ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਸਿਸਟਮ ਆਪਾਂ ਇਹ ਲਗਾਇਆ, ਇਹ 5 ਕਿਲੋ ਵਾਟ ਦੀ ਸਾਈਡ ਹੈ ਇਹ। ਇੱਥੇ ਜਿਹੜੇ ਆਪਾਂ ਪੈਨਲ ਲਗਾਏ ਹੋਏ ਆ, ਮੋਨੋ ਕ੍ਰਿਸਟਲ ਹਾਫ ਕੱਟ ਦੇ ਵਿੱਚ ਹੀ ਆਪਾਂ ਪੈਨਲ ਲਗਾਏ ਹੋਏ ਆ। ਤੇ ਸਿਸਟਮ ਜਿਵੇਂ ਕਿ ਤੁਸੀਂ ਲੱਗਿਆ ਦੇਖ ਸਕਦੇ ਹੋ ਕਿ ਬਈ ਆਪਾਂ ਜਿਹੜੀਆਂ ਫਰੰਟ ਲੈਗਾਂ, ਉਹ 9 ਇੰਚੀ ਕੰਧ ਦੇ ਉੱਪਰ ਹੀ ਆਪਾਂ ਲਗਾਈਆਂ ਹੋਈਆਂ, ਜੋ ਕਿ 3-3 ਫੁੱਟ ਆਪਾਂ ਉੱਚੀਆਂ ਰੱਖੀਆਂ ਹੋਈਆਂ, ਕਿਉਂਕਿ ਕਸਟਮਰ ਦਾ ਕਹਿਣਾ ਸੀਗਾ ਵੀ ਜਿੰਨੀ ਵੀ ਇਹ ਸਾਰੀ ਫ੍ਰੀ ਸਪੇਸ ਹੈਗੀ ਹੈ, ਇਹ ਸਾਰੀ ਸਾਡੀ ਯੂਜ਼ਿੰਗ ਹੋ ਸਕੇ ਇਹਦੇ ਵਿੱਚ ਵਧੀਆ ਤਰੀਕੇ ਨਾਲ। ਇਸ ਕਰਕੇ ਜਿਹੜਾ ਆਪਾਂ ਰਾਫਟਰ ਹੈ, ਉਹ ਮਿਨੀਮਮ 15.5 ਫੁੱਟ ਦਾ ਆਪਾਂ ਰਾਫਟਰ ਰੱਖ ਕੇ ਤੇ ਉਹਦੇ ਅਕੋਰਡਿੰਗ ਆਪਾਂ ਇਹ ਸਿਸਟਮ ਲਗਾਇਆ ਵਿਆ। ਤੇ ਪੈਨਲ ਹੈ ਜੋ ਕਸਟਮਰ ਦੇ ਕਹਿਣ ਤੇ ਅਸੀਂ, ਮਤਲਬ ਉਹਨਾਂ ਦਾ ਕਹਿਣਾ ਇਹ ਸੀ ਵੀ ਪੌੜੀ ਕੋਲੋਂ ਜਗ੍ਹਾ ਛੱਡ ਕੇ ਤੇ ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਮਤਲਬ ਆਪਦਾ ਕੋਈ ਐਲੀਵੇਸ਼ਨ ਬਣਾਉਣਾ ਉਹਨਾਂ ਨੇ, ਤਾਂ ਕਰਕੇ ਅਸੀਂ ਜੋ ਪੈਨਲ ਹੈ ਉਹਨਾਂ ਨੇ ਮਤਲਬ ਸਾਈਡ ਕਰਾ ਕੇ ਮਤਲਬ ਪਰਲੀ ਸਾਈਡ ਜੋ ਹੈ ਵਧਾ ਦਿੱਤੇ ਗਏ। ਤਾਂ ਉਹਦੇ ਅਕੋਰਡਿੰਗ ਵੀ ਅਸੀਂ ਇੱਕ ਸਪੋਰਟ ਉਹਦੇ ਉੱਤੇ ਲਗਾ ਦਿੱਤੀ ਆ। ਮਤਲਬ ਇਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ, ਕਿਉਂਕਿ ਅਸੀਂ ਜੋ ਸੋਲਰ ਪੈਨਲ ਦੇ ਵਿੱਚ ਨਟ ਹੈ ਜਿਵੇਂ, ਉਹ ਵੀ ਅਸੀਂ ਪ੍ਰੋਪਰ ਵਧੀਆ ਤਰੀਕੇ ਨਾਲ ਪਾਏ ਹੋਏ ਆ, ਤਾਂ ਕਿ ਹਨੇਰੀ ਤੂਫਾਨ ਨਾਲ ਜੋ ਆਪਣੇ ਪੈਨਲ ਹੈ ਉਹ ਬਿਲਕੁਲ ਵੀ ਉੱਡਣ ਨਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਦੇਖੋ, ਇਨਵਰਟਰ ਦੀ। ਇਨਵਰਟਰ ਜਿਹੜਾ ਆਪਾਂ ਇੱਥੇ ਲਗਾਇਆ ਹੋਇਆ, ਲਿਵਗਾਰਡ ਕੰਪਨੀ ਦਾ ਹੀ ਆਪਾਂ ਇੱਥੇ ਇਨਵਰਟਰ ਲਗਾਇਆ ਹੋਇਆ 6 ਕਿਲੋ ਵਾਟ ਦਾ। ਤੇ